ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਭਾਰੀ ਨਾਪ ਦਾ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਥੋੜਾ ਜ਼ਿਆਦਾ ਹੈਵੀ ਨਾਪ ਹੈ ਜੀ ਆਪਣਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਜੀ ਆਪਾਂ ਕੀ ਕਰਨਾ ਜੀ, ਇਹ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ। ਮੈਂ ਦੋਨੇ ਪੱਲਿਆਂ ਨੂੰ ਮੈਂ ਚੰਗੀ ਤਰ੍ਹਾਂ ਪ੍ਰੈਸ ਕਰ ਲਈ ਹੈ ਜੀ। ਪਿਛਲਾ ਪੱਲਾ ਜੀ, ਮੁੱਢਲਾ ਪੱਲਾ ਜੀ। ਉਸ ਤੋਂ ਬਾਅਦ ਆਪਾਂ ਨਾਪ ਦੇਖ ਲੈਂਦੇ ਆ ਜੀ। ਕਮੀਜ਼ ਦੀ ਲੰਬਾਈ ਹੈਗੀ 44 ਇੰਚ ਤਿਆਰ ਹੈ ਜੀ। ਘੇਰਾ 29 ਇੰਚ ਹੈ ਜੀ। ਛਾਤੀ 28 ਇੰਚ ਹੈ ਜੀ। ਕਮਰ 26.5 ਇੰਚ ਹੈ। ਹਿੱਪ 31 ਹੈ ਜੀ। ਆਪਾਂ ਨੇ ਹੁਣ ਕਰਨਾ ਕੀ ਹੈ ਜੀ, ਆਪਣਾ ਜਿਹੜਾ ਘੇਰਾ 29 ਇੰਚ ਹੈ ਜੀ, ਹਿੱਪ 31 ਹੈ ਜੀ। ਆਪਾਂ 31 ਦੇ ਅਕੋਰਡਿੰਗ ਹੀ, ਆਪਾਂ ਹਿੱਪ ਦੇ ਅਕੋਰਡਿੰਗ ਹੀ ਆਪਾਂ ਨੇ ਘੇਰਾ ਲੈਣਾ ਜੀ ਇਹਦਾ, ਠੀਕ ਹੈ। 29 ਇੰਚ ਘੇਰਾ ਕਿਵੇਂ ਐਡਜਸਟ ਕਰਨਾ ਉਹ ਤੁਹਾਨੂੰ ਦੱਸਦੇ ਆ ਜੀ। ਸੋ ਆਪਾਂ ਪਹਿਲਾਂ ਨਾਪ ਲੈਂਦੇ ਆ ਜੀ ਕਮੀਜ਼ ਕਿੰਨੇ ਲੱਤਾ ਜੀ ਮੈਂ। ਸਭ ਤੋਂ ਪਹਿਲਾਂ ਜੀ ਆਪਾਂ ਲੰਬਾਈ ਦੇਖ ਲੈਂਦੇ ਆ ਜੀ। 44 ਇੰਚ ਇਹਦੀ ਲੰਬਾਈ ਸੀ, ਆਪਾਂ 47 ਇੰਚ ਦੀ ਕਟਿੰਗ ਕਰੀ ਹੈ ਜੀ, 3 ਇੰਚ ਫਾਲਤੂ। ਇਸੇ ਤਰ੍ਹਾਂ ਘੇਰਾ ਕਟਿੰਗ ਕਰਿਆ ਆਪਾਂ ਨੇ। 17 ਇੰਚ ਘੇਰਾ ਕਟਿੰਗ ਕਰਿਆ ਜੀ। 31 ਇੰਚ ਦਾ ਘੇਰਾ ਸੀਗਾ ਤਿਆਰ, ਠੀਕ ਹੈ। ਹਿੱਪ 31 ਹੈ ਜੀ, ਘੇਰਾ 29 ਹੈ ਜੀ। ਆਪਾਂ ਨੇ 17 ਇੰਚ ਕਰਿਆ ਜੀ, 34 ਆਪਣੇ ਹਾਫ ਕਰ ਲਿਆ ਜੀ। ਆਪਾਂ ਇਹ ਫਿਟਿੰਗ ਦੇ ਅਕੋਰਡਿੰਗ ਹੀ ਆਪਾਂ ਤੀਰਾ ਲਵਾਂਗੇ ਜੀ। ਇਹਦੇ ਫਿਟਿੰਗ ਹੈਗੀ ਜੀ 28 ਇੰਚ, ਸੋ 7.5 ਇੰਚ ਆਪਾਂ ਤੀਰਾ ਲਵਾਂਗੇ, ਕਿਉਂਕਿ ਜਿਹੜੇ ਇਹਦੇ ਗਲੇ ਬਣਾਉਣੇ ਆ ਜੀ, ਉਹ ਜਮਾਂ ਹੀ ਘੱਟ ਬਣਾਉਣੇ ਆ ਜੀ। 6 ਇੰਚ ਤਿਆਰ ਰੱਖਣਾ ਜੀ ਮੁੱਢਲਾ ਗਲਾ, ਐਸ ਕਰਕੇ ਆਪਾਂ ਤੀਰਾ ਵੱਧ ਲਵਾਂਗੇ ਜੀ। ਹੁਣ ਇਹ ਦੇਖੋ ਜੀ, ਜਿਹੜੀ ਆਪਣੀ ਫਿਟਿੰਗ ਸੀਗੀ 28 ਇੰਚ ਹੈ ਜੀ ਫਿਟਿੰਗ, ਇਹਦੇ ਅਕੋਰਡਿੰਗ ਹੀ ਆਪਾਂ ਨੇ ਮੋਢੇ ਰੱਖਣੇ ਆ ਜੀ। ਜਦੋਂ ਆਪਾਂ 28 ਇੰਚ ਨਾਪਣਾ ਜੀ, 14 ਇੰਚ, 28 ਦਾ ਹਾਫ 14 ਇੰਚ ਨਾਪਣਾ ਜੀ, ਬਹੁਤ ਦੂਰ ਚਲੇ ਜਾਣਾ ਜੀ ਆਪਣਾ, ਠੀਕ ਹੈ। ਐਸ ਕਰਕੇ ਜਿਹੜਾ ਮੋਢਾ ਲੈਣਾ ਆਪਾਂ 6.5 ਇੰਚ ਲੈਣਾ ਜੀ, ਠੀਕ ਹੈ। ਆਪਣੀ ਫਿਟਿੰਗ ਦੇ ਨਾਲ ਆਪਣਾ ਮੋਢੇ ਦੀ ਕਾਟ ਵੱਧ ਜਾਣੀ ਹੈ ਜੀ। ਸੋ ਆਪਾਂ 6.5 ਇੰਚ ਲਵਾਂਗੇ ਇੱਥੇ। ਜਿਉਂ ਜਿਉਂ ਸੂਟ ਦਾ ਆਪਣਾ ਘੇਰਾ ਨਾਪ ਵੱਧਦਾ ਜਾਂਦਾ ਜੀ, ਫਿਟਿੰਗ ਵੱਧਦੀ ਜਾਂਦੀ ਹੈ, ਤਿਉਂ ਤਿਉਂ ਆਪਾਂ ਨੇ ਜਿਹੜੇ ਮੋਢੇ ਰੱਖਣੇ ਆ ਜੀ, ਉਹ ਘੱਟ ਰੱਖਣੇ ਆ ਜੀ। 28 ਇੰਚ ਦੇ ਅਕੋਰਡਿੰਗ ਆਪਾਂ 6.5 ਇੰਚ ਹੀ ਆਪਾਂ ਨੇ ਮੋਢੇ ਰੱਖਣੇ ਆ ਜੀ ਇਹਨਾਂ ਦੇ, ਠੀਕ ਹੈ। ਸੋ ਆਪਾਂ ਇੱਥੇ ਸਿੱਧੀ ਲਾਈਨ ਲਾ ਦਿੰਦੇ ਆ ਜੀ, ਬਾਹਰ ਕੱਢ ਦਿੰਦੇ ਆ ਜੀ। ਤੁਸੀਂ ਇਹ ਨਾ ਸਮਝੋ ਵੀ ਇਹ 6.5 ਇੰਚ ਰਹਿ ਗਿਆ। ਜਿਉਂ ਜਿਉਂ ਆਪਣੀ ਕਾਟ ਪਾਉਣੀ ਹੈ, ਉਹ ਬਹੁਤ ਦੂਰ ਤੱਕ ਚਲੇ ਜਾਣੀ ਜੀ ਆਪਣੀ, ਠੀਕ ਹੈ। ਸੋ ਆਪਾਂ ਹੁਣ ਫਿਟਿੰਗ ਨਾਪਦੇ ਆ ਜੀ। 28 ਇੰਚ ਆਪਣੀ ਫਿਟਿੰਗ ਹੈ ਜੀ, 14 ਇੰਚ ਆਪਾਂ ਨਿਸ਼ਾਨ ਲਾ ਲਾਂਗੇ 28 ਦਾ ਅੱਧ ਕਰਕੇ, ਠੀਕ ਹੈ। ਆ ਦੇਖੋ, ਆਪਣੀ ਕਾਟ ਕਿੱਥੇ ਚਲੇ ਜਾਣੀ, ਦੂਰ ਤੱਕ ਚਲੇ ਜਾਣੀ ਕਾਟ। ਇਹੀ 10.5 ਇੰਚ ਤੱਕ ਹੋ ਜਾਣੀ ਕਾਟ ਆਪਣੀ ਮੋਢੇ ਦੀ। ਜਿਹੜੇ ਮੋਢੇ ਰੱਖਦੇ 10.5 ਇੰਚ ਹੋ ਜਾਣੇ ਜੀ। ਹੁਣ ਆਪਾਂ ਨੇ ਕਰਨਾ ਕੀ ਹੈ ਜੀ, ਇਹ ਹੈਵੀ ਨਾਪ ਹੈ ਜੀ। ਜਿਹੜੀ ਇਹਨਾਂ ਦੀ ਕਮਰ ਆ, ਉਹ ਵੀ ਹੇਠਾਂ ਜਾਊਗੀ ਜੀ, ਉਹ 7 ਇੰਚ ਨਹੀਂ ਰਹਿਣੀ ਜੀ, ਉਹ 8 ਜਾਂ 8.5 ਇੰਚ ਤੱਕ ਜਾਊਗੀ, ਕਿਉਂਕਿ ਜਿਹੜੀ ਇਹਨਾਂ ਦੇ ਆਹ ਪਾਰਟ ਹੈ ਜੀ, ਇਹ ਭਾਰੀ ਆ ਜੀ, ਠੀਕ ਹੈ।
26.5 ਇੰਚ ਕਮਰ ਆ। ਸੋ ਆਪਾਂ ਨੇ ਪਲੇਟਾਂ ਪਾਉਣੀਆਂ, ਇਸ ਕਰਕੇ ਕਮਰ ਨਹੀਂ ਨਾਪਣੀ ਆਪਾਂ ਨੇ, ਠੀਕ ਹੈ। ਸਿੱਧਾ ਆਪਾਂ ਨੇ ਸਾਈਡ ਸਿਲਾਈ ਲਾ ਲੈਣੀ ਜੀ। 17.5 ਪਰ ਤਿਆਰ ਹੈ ਜੀ ਇਹਨਾਂ ਦੀ ਸਾਈਡ ਸਿਲਾਈ। 18 ਇੰਚ ਪਰ ਲਾਵਾਂਗੇ ਚਾਕਾਂ ਦੇ ਨਿਸ਼ਾਨ, ਠੀਕ ਹੈ। ਹੁਣ ਆਪਾਂ ਹਿੱਪ ਨਾਪਦੇ ਹਾਂ ਜੀ। 31 ਇੰਚ ਦੀ ਹਿੱਪ ਤਿਆਰ ਹੈ ਜੀ, ਠੀਕ ਹੈ ਜੀ। 15.5 ਇੰਚ ਪਰ ਨਿਸ਼ਾਨ ਲਾਵਾਂਗੇ ਜੀ, ਠੀਕ ਹੈ ਜੀ। ਹੁਣ ਆਪਾਂ ਨੇ ਕਰਨਾ ਕੀ ਹੈ, ਇੱਥੇ ਨਾ ਪੇਟ ਵੀ ਬਾਹਰ ਨੂੰ ਵਧਿਆ ਹੋਇਆ ਜ਼ਿਆਦਾ, ਸੋ ਆਪਾਂ ਨੇ ਇੱਥੇ ਵੀ ਆਪਾਂ ਨੇ 30 ਇੰਚ ਰੱਖਾਂਗੇ ਜੀ। 3 ਇੰਚ ਉੱਪਰ ਰੱਖ ਕਰਕੇ ਹਿੱਪ ਤੋਂ ਇਹਦੇ 15 ਇੰਚ ਪਰ ਨਿਸ਼ਾਨ ਲਾਵਾਂਗੇ ਜੀ ਆਪਾਂ, ਠੀਕ ਹੈ। ਤੇ ਆਪਾਂ ਹੁਣ ਆਪਾਂ ਨੇ ਕੀ ਕਰਨਾ ਵਾ, ਕਮਰ ਦੇ ਨਾਲ ਮਿਲਾ ਲੈਣਾ ਜੀ। ਥੋੜੀ ਇਦਾਂ ਗਲਾਈ ਆਊਗੀ ਜੀ, ਠੀਕ ਹੈ। ਇਹ ਵੀ ਖਾਸ ਧਿਆਨ ਰੱਖਣਾ ਹੈ ਵੀ ਜਿਨ੍ਹਾਂ ਦੀ ਹਿੱਪ ਜ਼ਿਆਦਾ ਹੈ ਤੇ 3 ਇੰਚ ਉੱਪਰ ਤੋਂ ਇਹ ਵੀ ਨਾਪਣਾ ਹੀ ਨਾਪਣਾ ਜੀ। ਹੁਣ ਫੀਡਿੰਗ ਵਾਲੇ ਪਾਸੇ ਆਉਣੇ ਆ ਜੀ। ਆਪਾਂ ਨੇ ਫੀਡਿੰਗ ਤੋਂ ਵੀ 3 ਇੰਚ ਹੇਠਾਂ ਲੈ ਕੇ ਇੱਥੋਂ ਵੀ ਅੱਧਾ ਇੰਚ ਬਾਹਰ ਕੱਢ ਦੇਣਾ ਜੀ ਆਪਾਂ ਨੇ, ਠੀਕ ਹੈ। ਇਹ ਉਹਨਾਂ ਦੀ ਕਰਨਾ ਹੈ ਜਿਨ੍ਹਾਂ ਦੀ ਫਿਟਿੰਗ ਜ਼ਿਆਦਾ ਹੈ ਜੀ, ਭਾਰੀ ਹੈ ਜੀ, ਠੀਕ ਹੈ। ਸੋ ਥੋੜ੍ਹੀ ਜਿਹਾ ਬਾਹਰ ਵਾਲਾ ਕੱਢਣਾ ਜੀ, ਜਿਹਦੇ ਨਾਲ ਆਪਣੇ ਖਿੱਚ ਨਹੀਂ ਪੈਂਦੀ ਹੈਗੀ ਫਿਟਿੰਗ ਨੂੰ, ਠੀਕ ਹੈ। ਬਹੁਤ ਸੈੱਟ ਫਿਟਿੰਗ ਆਉਂਦੀ ਹੈ, ਠੀਕ ਹੈ। ਤੇ ਹੁਣ ਆਪਾਂ ਕਾਟ ਪਾਉਣੇ ਆ ਜੀ। ਮੋਢੇ ਦੀ ਕਾਟ ਵੀ ਬਹੁਤ ਡੂੰਘੀ ਨਹੀਂ ਪਾਉਣੀ ਹੈਗੀ, ਹੁਣ 1.5 ਇੰਚ ਦੀ ਨਹੀਂ ਪਾਉਣੀ ਹੈਗੀ, ਇਹ ਵੀ 2.5 ਇੰਚ ਪਰ ਪਾਵਾਂਗੇ, ਕਿਉਂਕਿ ਹੈਵੀ ਨਾਪ ਵੀ ਖਿੱਚਣਾ ਪਵੇ ਮੋਢਿਆਂ ਨੂੰ ਆਪਣੇ ਨੂੰ, ਠੀਕ ਹੈ। ਇੱਥੋਂ ਆਪਾਂ 1.5 ਇੰਚ ਦਾ ਲਵਾਂਗੇ ਜੀ ਸਿੱਧਾ, ਤੇ ਇੱਥੋਂ ਆਪਾਂ ਕਾਟ ਪਾ ਕੇ ਸਿੱਧਾ ਫਿਟਿੰਗ ਨੂੰ ਕ੍ਰਾਸ ਕਰ ਦਾਂਗੇ ਜੀ, ਠੀਕ ਹੈ ਜੀ। ਇਹ ਸਿੱਧਾ ਲੈਣਾ ਹੀ ਲੈਣਾ ਹੈ 1.5 ਇੰਚ ਥੋੜਾ ਜਿਹਾ, ਤੇ ਅੱਧੇ ਇੰਚ ਕਾਟ ਛੱਡ ਕੇ ਆਪਾਂ ਨਾਪ ਕੇ ਦੇਖ ਲੈਂਦੇ ਵੀ ਕਿੰਨਾ ਆਉਂਦਾ ਜੀ ਆਪਣਾ। ਆ ਦੇਖੋ, ਫਿਰ ਵੀ ਆਪਣਾ 11 ਇੰਚ ਤੱਕ ਆਉਂਦਾ ਜੀ ਆਪਣਾ, ਜੇ ਆਪਾਂ ਫਰੰਟ ਦੀ ਕਾਟ ਵੀ ਪਾਉਂਦੇ ਆ ਜੀ। ਮੋਢੇ ਸੈੱਟ ਹੈ ਜੀ ਐਨ ਬਹੁਤ ਵਧੀਆ। ਜਿਹੜਾ ਇਹਦਾ ਫਰੰਟ ਸੀਗਾ ਜੀ ਉਹ 16.5 ਇੰਚ ਤਿਆਰ ਹੈ ਜੀ। ਆਪਾਂ 17 ਇੰਚ ਪਰ ਨਾਪ ਲਾਵਾਂਗੇ, ਠੀਕ ਹੈ। 17 ਇੰਚ ਪਰ ਨਿਸ਼ਾਨ ਲਾ ਕੇ, ਠੀਕ ਹੈ, ਥੋੜਾ ਹੇਠਾਂ ਕੱਢ ਦਾਂਗੇ ਜੀ ਆਪਾਂ, ਥੋੜਾ ਫਿਟਿੰਗ ਹੇਠਾਂ ਕੱਢ ਦਾਂਗੇ ਜੀ। 17 ਇੰਚ ਦਾ ਨਿਸ਼ਾਨ ਇਹ ਹੋ ਗਿਆ ਫਰੰਟ ਦਾ ਨਿਸ਼ਾਨ। ਇਹ ਲਾਉਣਾ ਹੀ ਲਾਉਣਾ ਹੈ ਜੀ। ਇਹ ਵੱਧ ਕਿਉਂ ਰੱਖਿਆ ਹੈ? ਕਿਉਂਕਿ ਜਿਹੜੇ ਇਹਦੇ ਗਲੇ ਆ ਜੀ, ਇਹ ਇੱਥੇ ਹੀ ਆਉਣੇ ਜੀ ਗਲੇ। ਦੇਖੋ, 6 ਇੰਚ ਗਲਾ ਤਿਆਰ ਹੈ ਜੀ। ਇਹ ਗਲ ਉੱਪਰ ਹੀ ਰਹਿ ਜਾਣਾ ਜੀ ਗਲ। ਜੇ ਆਪਣਾ ਗਲ ਡੀਪ ਹੁੰਦਾ ਤਾਂ ਆਪਾਂ ਫਰੰਟ ਥੋੜਾ ਘੱਟ ਰੱਖਦੇ, ਕਿਉਂਕਿ ਗਲਾ ਫੈਲ ਜਾਂਦਾ ਹੈ ਜੀ। ਹੁਣ ਅਸੀਂ ਫਿਰ ਕੱਪੜੇ ਦੇ ਅਕੋਰਡਿੰਗ ਹੀ ਆਪਾਂ ਨੇ ਫਰੰਟ ਰੱਖਿਆ ਹੈ ਜੀ, ਕਿਉਂਕਿ ਜਿਹੜਾ ਆਪਣਾ ਗਲਾ ਇਹ ਪੂਰਾ ਪੂਰਾ ਗਲਾ ਹੈ, ਥੋੜਾ ਛੋਟਾ ਹੀ ਗਲਾ ਹੈ ਜੀ, ਠੀਕ ਹੈ। ਇਸ ਕਰਕੇ ਸਾਨੂੰ ਫਰੰਟ ਵੱਧ ਰੱਖਣਾ ਪਿਆ ਹੈ ਜੀ।
ਹੁਣ ਇਸ ਤਰ੍ਹਾਂ ਆਪਾਂ ਪਲੇਟਾਂ ਨਿਸ਼ਾਨ ਲਾਉਣੇ ਆ ਜੀ। ਜਿਹੜੀਆਂ ਇਹਨੇ ਪਲੇਟਾਂ ਸੀਗੀਆਂ 13 ਇੰਚ ਪਰ ਤਿਆਰ ਹੈ ਜੀ, ਠੀਕ ਹੈ। ਭਾਰੀ ਨਾਪ ਹੋਣ ਕਾਰਨ ਇਹਨਾਂ ਦੀ ਪਲੇਟਾਂ 13 ਇੰਚ ਪਰ ਤਿਆਰ ਹੈ ਜੀ। ਆਪਾਂ 13.5 ਪਰ ਨਿਸ਼ਾਨ ਲਾਵਾਂਗੇ, ਠੀਕ ਹੈ। 13.5 ਪਰ ਨਿਸ਼ਾਨ ਲਾਉਣ ਕਰਕੇ ਇੱਥੇ ਵੀ ਆਪਾਂ 4 ਇੰਚ ਦਾ ਗੈਪ ਦੇਵਾਂਗੇ ਵਿੱਚ। ਆਮ ਤੌਰ 3.5 ਇੰਚ ਹੁੰਦਾ ਹੈ ਜੀ, ਇੱਥੇ ਆਪਾਂ 4 ਇੰਚ ਦੇਵਾਂਗੇ ਕਿਉਂਕਿ ਇਹ ਸਪੇਸ ਬਹੁਤ ਵੱਧ ਬਚਦੀ ਹੈ ਜੀ ਬਹੁਤ, ਠੀਕ ਹੈ। ਤੇ ਜਿਹੜੀ ਪਲੇਟਾਂ ਦੀ ਲੰਬਾਈ ਹੈ ਜੀ, ਉਹ ਵੀ ਆਪਾਂ 6.5 ਇੰਚ ਰੱਖਣੀ ਹੈ ਜੀ, ਕਿਉਂਕਿ ਜਿਹੜੀ ਪਲੇਟਾਂ ਨੀਵੀਂ ਚਲੇ ਗਈ ਜ਼ਿਆਦਾ, ਜੇ ਆਪਾਂ ਹੋਰ ਥੋੜ੍ਹੀ ਨੀਵੀਂ ਕਰਾਂਗੇ ਤਾਂ ਹਿੱਪ ਦੇ ਨਾਲ ਮਿਲ ਜਾਣੀ ਹੈ ਜੀ। ਤੇ ਜਿਹੜੀ ਇਹ ਵਾਲਾ ਹਿੱਸਾ ਰੱਖਣਾ ਜੀ ਆਪਾਂ ਨੇ, ਹਿੱਪ ਤੋਂ 3 ਇੰਚ ਉੱਪਰ ਰੱਖਣਾ, ਫਿਰ ਦਿੱਕਤ ਆਉਂਦੀ ਹੈ ਜੀ ਬਹੁਤ। ਇਸ ਕਰਕੇ 6.5 ਇੰਚ ਪਰ ਨਿਸ਼ਾਨ ਲਾਉਣਾ ਜੀ, ਲੰਬੀ ਆਪਾਂ 6.5 ਇੰਚ ਪਾਉਣੀ ਹੈ ਜੀ। ਹੁਣ ਜਿਹੜੇ ਆਪਣੇ ਇਹ ਪਾਉਣੀ ਤਿਰਛੀਆਂ ਪਲੇਟਾਂ ਪਾਉਣੀ ਹੈ ਜੀ, ਇਹ 2.5 ਇੰਚ ਪਰ ਪਾਵਾਂਗੇ, ਠੀਕ ਹੈ। 2.5 ਇੰਚ ਪਰ ਪਾਉਣਾ ਹੈ ਜੀ, ਕਿਉਂਕਿ ਹੈਵੀ ਨਾਪ ਹੈ ਜੀ ਇਹ, ਇਹਦੇ ਕਰਕੇ ਥੋੜ੍ਹਾ ਜ਼ਿਆਦਾ ਹੀ ਪਾਵਾਂਗੇ। ਇੱਥੇ ਵੀ ਆਪਾਂ 2.5 ਇੰਚ ਨਿਸ਼ਾਨ ਲਾਵਾਂਗੇ, ਠੀਕ ਹੈ। ਹੁਣ ਆਪਾਂ ਕਰਨਾ ਕਿ ਇੱਥੋਂ ਆਪਾਂ 6.5 ਜਾਂ 7 ਇੰਚ ਮਿਲਾ ਲਾਂਗੇ, ਕਿਉਂਕਿ ਅੱਧਾ ਇੰਚ ਵਿੱਚ ਵੀ ਆ ਜਾਣਾ ਆਪਣੇ, ਠੀਕ ਹੈ। ਤਿਰਛਾ ਨਿਸ਼ਾਨ ਮਿਲਾ ਦਾਂਗੇ ਜੀ ਆਪਾਂ ਪਲੇਟ ਦਾ, ਠੀਕ ਹੈ। ਸੋ ਆਪਾਂ ਇੱਥੇ ਹੀ ਪਲੇਟਾਂ ਦਾ ਆਪਾਂ ਹਾਫ ਕਰ ਲੈਂਦੇ ਆ ਜੀ, 3.25 ਇੰਚ ਦਾ, 3.25 ਇੰਚ ਦਾ ਹਾਫ ਕਰਕੇ ਆਪਾਂ ਇੱਥੇ ਨਿਸ਼ਾਨ ਲਾਵਾਂਗੇ ਪਲੇਟ ਦਾ। ਤਿਰਛੀ ਪਲੇਟ ਆਪਣੀ ਇੱਥੇ ਤੱਕ ਆਉਣੀ ਹੈ ਜੀ ਆਪਣੀ, ਠੀਕ ਹੈ। ਪਲੇਟਾਂ ਦੇ ਨਿਸ਼ਾਨ ਲਾ ਲਏ ਜੀ ਆਪਾਂ ਨੇ। ਬਸ ਇੱਕ ਗੱਲ ਦਾ ਧਿਆਨ ਰੱਖਿਓ ਜੀ ਤੁਸੀਂ, ਜਿਹੜੇ ਵੀ ਭਾਰੀ ਨਾਪ ਵਾਲੇ ਕਮੀਜ਼ ਹੁੰਦੇ ਆ ਜੀ, ਉਹਨਾਂ ਦਾ ਮੋਢਾ 6.5 ਇੰਚ ਹੀ ਲੈਣਾ ਹੈ ਜੀ, ਠੀਕ ਹੈ। ਥੋੜ੍ਹਾ ਤੀਰਾ ਵੱਧ ਲੈਣਾ ਹੈ ਜੀ, ਉਹ ਵੀ ਗਲ ਦੇ ਅਕੋਰਡਿੰਗ ਲੈਣਾ। ਜਿਹਨਾਂ ਦਾ ਗਲ 7.5 ਇੰਚ ਤਿਆਰ ਹੈ ਤਾਂ 7 ਇੰਚ ਹੀ ਤੀਰਾ ਲੈਣਾ ਹੈ ਜੀ। ਗਲ ਦੇ ਅਕੋਰਡਿੰਗ ਹੀ ਤੀਰਾ ਕਟਿੰਗ ਕਰਨਾ ਹੈ, ਬਾਕੀ ਆਪਣਾ ਨਾਪ ਲਿਆ ਕਰੋ, ਠੀਕ ਹੈ। ਬਸ ਇੱਕ ਇਹ ਹੈ ਜੀ, ਜੇ ਤੁਸੀਂ ਪਲੇਟਾਂ ਡੂੰਘੀਆਂ ਪਾਉਣੀਆਂ ਹੈ ਤਾਂ 6.5 ਇੰਚ ਰੱਖਿਆ ਕਰੋ ਪਲੇਟਾਂ ਦੀ ਲੈਂਥ, ਠੀਕ ਹੈ। ਸੋ ਆਪਾਂ ਮੋਢੇ ਦੀ ਕਟਿੰਗ ਕਰਦੇ ਹਾਂ ਜੀ ਹੁਣ। ਸੋ ਆਪਾਂ ਮੋਢੇ ਦੀ ਕਟਿੰਗ ਕਰ ਲੈਂਦੇ ਹਾਂ ਜੀ। ਇਹ ਕਾਟਾਂ ਦੇ ਫਰਕ ਹੁੰਦਾ, ਜਿਹਨਾਂ ਆਪਣੇ ਮੋਢੇ ਵੱਧ ਜਾਂਦੇ ਆ ਜੀ, ਫਿਰ ਲੋਟ ਨਹੀਂ ਆਉਂਦੇ ਹੈਗੇ। ਸੋ ਕਾਟਾਂ ਧਿਆਨ ਨਾਲ ਪਾਇਆ ਕਰੋ, ਠੀਕ ਹੈ। ਤੇ ਹੁਣ ਆਪਾਂ ਫਰੰਟ ਦੀ ਕਾਟ ਵੀ ਪਾ ਲੈਂਦੇ ਆ ਜੀ, ਮੂਹਰਲਾ ਪੱਲਾ ਚੱਕ ਕੇ ਫਰੰਟ ਦੀ ਕਾਟ ਪਾਵਾਂਗੇ। ਥੋੜ੍ਹੀ ਹੇਠਾਂ ਲੈ ਕੇ ਜਾਣੀ ਹੈ ਤਾਂ ਕਮੀਜ਼ ਪਿੱਛੇ ਨੂੰ ਨਾ ਜਾਵੇ। ਆਹ ਦੇਖੋ, ਥੋੜ੍ਹਾ ਜਿਹਾ ਫਰਕ ਰੱਖਣਾ ਹੈ। ਜਿਹੜੀ ਆਪਾਂ ਫਿਟਿੰਗ ਦੇਣੀ ਹੈ ਤੇ ਜਿਹੜੇ ਆ ਟੱਕ ਲਾ ਰਹੀ ਹਾਂ ਮੈਂ, ਇਹ ਟੱਕ ਨਾਲ ਟੱਕ ਜ਼ਰੂਰ ਮਿਲਾਇਆ ਕਰੋ ਤੇ ਬਿਲਕੁਲ ਕਮੀਜ਼ ਖਿਸਕਦਾ ਨਹੀਂ ਹੈਗਾ, ਪਿੱਛੇ ਨੂੰ ਬਿਲਕੁਲ ਹੀ ਨਹੀਂ ਜਾਂਦਾ ਹੈਗਾ।
ਠੀਕ ਹੈ। ਜਦੋਂ ਫਿਟਿੰਗ ਦੇਣ ਲੱਗਣਾ ਹੈ, ਟੱਕ ਨਾਲ ਟੱਕ, ਹਿੱਪ ਨਾਲ ਹਿੱਪ ਜ਼ਰੂਰ ਮਿਲਾਇਆ ਕਰੋ। ਇਹ ਨਿਸ਼ਾਨ ਲਾਏ ਜੀ ਮੈਂ, ਠੀਕ ਹੈ। ਅੱਧੇ ਇੰਚ ਆਪਾਂ ਮੋਢੇ ਦੀ ਕਾਟ ਪਾ ਲਈ ਜੀ, 3 ਇੰਚ ਰੱਖ ਕੇ ਚੌੜਾਈ ਗਲ ਦੀ, ਠੀਕ ਹੈ। ਤੇ ਆਪਾਂ ਬੈਕ ਦਾ ਗਲਾ ਵੀ ਕੱਟਦੇ ਹਾਂ ਜੀ ਆਪਾਂ। 5 ਇੰਚ ਤਿਆਰ ਆ ਜੀ ਇਹਨਾਂ ਦਾ, 5.5, 5.25 ਦੀ ਕਟਿੰਗ ਕਰਾਂਗੇ ਜੀ ਆਪਾਂ, ਠੀਕ ਹੈ। ਉੱਪਰੋਂ ਆਪਣਾ 3 ਇੰਚ ਤੇ ਹੇਠੋਂ ਵੀ 3 ਇੰਚ ਲਵਾਂਗੇ, ਠੀਕ ਹੈ। ਹੁਣ ਕਰਨਾ ਕੀ ਆ ਜੀ ਆਪਾਂ ਨੇ, ਇੱਥੇ 1 ਇੰਚ ਦੀ ਕਾਟ ਪਾਵਾਂਗੇ ਆਪਾਂ, ਬਹੁਤ ਡੀਪ ਨਹੀਂ ਲੈ ਕੇ ਜਾਣਾ, ਤੇ ਆ ਡੀਪ ਲੈ ਕੇ ਜਾਣਾ ਫਿਰ ਸਫਾਈ ਨਹੀਂ ਆਉਂਦੀ ਗਲ ਤੇ, ਠੀਕ ਹੈ। ਆ ਦੇਖੋ, ਗਲ ਦੀ ਕਟਿੰਗ ਹੋ ਗਈ ਹੈ ਜੀ ਆਪਣੇ, ਠੀਕ ਹੈ। ਇਸੇ ਤਰ੍ਹਾਂ ਪੂਰੇ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਸਾਡੀ ਵੀਡੀਓ ਵਧੀਆ ਲੱਗੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।